ਤੇ ਗਬਲ ਤੇ ਗਬ ਪੈਟਰਨ। ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜਿਹਦੇ ਲਈ ਕੁੰਡੇ ਚਾਹੀਦੇ ਆ ਸਾਨੂੰ ਤਿੰਨ ਪਲੱਸ ਇੱਕ ਚਾਰ, ਚਾਰ, ਚਾਰ ਦੇ ਮਲਟੀਪਲ, ਲਾਸਟ 'ਚ ਤਿੰਨ ਕੁੰਡੇ ਐਕਸਟਰਾ। ਚਾਰ ਦੇ ਮਲਟੀਪਲ ਕੁੰਡੇ ਪਾਉਣਾ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ 'ਚ ਸਾਡਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਣਾ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਲੁੱਕ ਵੀ ਅਲੱਗ ਜਿਹੀ ਆਊਗੀ। ਪਹਿਲਾ ਕੁੰਡਾ ਅਸੀਂ ਐ ਸਟਿਚ ਕੀਤਾ, ਦੋ ਕੁੰਡੇ ਸਿੱਧੇ ਬੁਣੇ। ਦੋ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਆਹ ਦੇਖੋ, ਇਹ ਸਾਡੇ ਤਿੰਨ ਕੁੰਡੇ ਹੋ ਗਏ। ਜਿਹੜਾ ਚੌਥਾ ਕੁੰਡਾ ਉਸ ਤੋਂ ਅਸੀਂ ਇੱਕ, ਦੋ ਤੇ ਤਿੰਨ ਕੁੰਡੇ ਬਣਾ ਲਏ। ਇਹ ਸਾਡਾ ਚਾਰ ਕੁੰਡਿਆਂ ਦਾ ਪੈਟਰਨ ਹੋ ਗਿਆ। ਇੱਕ ਵਾਰੀ ਫੇਰ ਦੇਖੋ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਚੌਥੇ ਕੁੰਡੇ ਚੋਂ ਬਣਾ ਲਏ ਅਸੀਂ ਚਾਰ, ਤਿੰਨ ਕੁੰਡੇ, ਇੱਕ, ਦੋ, ਤਿੰਨ, ਮੀਨਸ ਕਿ ਦੋ ਕੁੰਡੇ ਵਧਾ ਲਏ। ਫਿਰ ਅਸੀਂ ਤਿੰਨ ਕੁੰਡੇ ਸਿੱਧੇ, ਬਹੁਤ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਦੇਖ ਹੀ ਰਹੇ ਹੋਣੇ। ਤਿੰਨ ਕੁੰਡੇ ਸਿੱਧੇ, ਚੌਥੇ ਕੁੰਡੇ ਚੋਂ ਅਸੀਂ ਫਿਰ ਇੱਕ, ਦੋ ਤੇ ਤਿੰਨ ਕੁੰਡੇ ਬਣਾ ਲਏ। ਫਿਰ ਅਸੀਂ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਅਸੀਂ ਚੌਥੇ ਕੁੰਡੇ ਚੋਂ ਇੱਕ, ਦੂਜਾ ਬਲ ਪਾਇਆ, ਫਿਰ ਤੀਜਾ ਅਸੀਂ ਨੂੰ ਬੁਣ ਲਿਆ, ਤਿੰਨ ਕੁੰਡੇ ਬਣਾ ਲਏ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਚੌਥੇ ਕੁੰਡੇ ਚੋਂ ਅਸੀਂ ਬਣਾ ਲਏ ਤਿੰਨ ਕੁੰਡੇ, ਇੱਕ, ਦੋ, ਤਿੰਨ। ਲਾਸਟ ਵਾਲੇ ਤਿੰਨ ਕੁੰਡੇ ਸਿੱਧੇ। ਪਹਿਲਾ ਰੋ ਸਾਡੀ ਕੰਪਲੀਟ ਹੋ ਗਈ। ਅਸੀਂ ਆ ਜਾਣੇ ਹੁਣ ਆਪਣੀ ਸੈਕੰਡ ਰੋ 'ਚ। ਸੈਕੰਡ ਰੋ 'ਚ ਦੇਖੋ, ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ। ਜਿਹੜਾ ਇਹ ਵਾਲਾ ਕੁੰਡਾ ਇਹਨੂੰ ਅਸੀਂ ਸਿੱਧਾ ਬੁਣਾਂਗੇ। ਇਹਨੂੰ ਸਿੱਧਾ ਬੁਣਨ ਤੋਂ ਬਾਅਦ ਇਹ ਵਾਲੇ ਕੁੰਡੇ ਨੂੰ ਬਗੈਰ ਬੁਣਿਆ ਚੁੱਕਾਂਗੇ। ਆ ਜਿਹੜੇ ਇੱਕ ਤੋਂ ਤਿੰਨ ਬਣਾਏ ਸੀ, ਤਿੰਨਾਂ ਦਾ ਅਸੀਂ ਇੱਕ ਕਰ ਦੇਣਾ। ਬਗੈਰ ਬੁਣਿਆ ਚੁੱਕਿਆ ਧਾਗਾ ਸਾਡਾ ਇੱਧਰ ਹੀ ਹੈ। ਇਹ ਰੋ ਜਰਾ ਧਿਆਨ ਨਾਲ ਦੇਖਿਓ। ਦੇਖੋ, ਫਿਰ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕਿਆ, ਧਾਗੇ ਨੂੰ ਇੱਧਰ ਹੀ ਰਹਿਣ ਤਾਂ ਇੱਕ ਕੁੰਡਾ ਸਿੱਧਾ ਬੁਣਿਆ, ਠੀਕ ਹੈ। ਫਿਰ ਧਾਗਾ ਸਾਡਾ ਇੱਧਰ ਹੀ ਰਹੂਗਾ, ਇੱਕ ਕੁੰਡਾ ਫਿਰ ਬਗੈਰ ਬੁਣਿਆ ਚੁੱਕਿਆ ਸੀ। ਫਿਰ ਜਿਹੜੇ ਇੱਕ ਤੋਂ ਤਿੰਨ ਬਣਾਏ ਸੀ ਉਹਦਾ ਇੱਕ ਬਣਾਤਾ, ਉਹ ਵੀ ਸਿੱਧਾ ਹੀ। ਫਿਰ ਦੇਖੋ ਇੱਕ ਵਾਰੀ, ਆ ਦੇਖੋ ਸਾਡਾ ਧਾਗਾ ਇੱਧਰ ਹੀ ਹੈ, ਧਾਗੇ ਨੂੰ ਅਸੀਂ ਬਿਲਕੁਲ ਉਲਟਾ ਨਹੀਂ ਰਹੇ, ਇਸੇ ਕਰਕੇ ਪੈਟਰਨ ਬਹੁਤ ਹੀ ਜਲਦੀ ਬਣ ਜਾਣਾ। ਇੱਕ ਕੁੰਡਾ ਬਗੈਰ ਬੁਣਿਆ ਚੁੱਕਿਆ, ਇੱਕ ਕੁੰਡਾ ਅਸੀਂ ਸਿੱਧਾ ਬੁਣਿਆ, ਇੱਕ ਕੁੰਡਾ ਫਿਰ ਬਗੈਰ ਬੁਣਿਆ ਚੁੱਕਿਆ। ਫਿਰ ਅਸੀਂ ਜਿਹੜੇ ਇੱਕ ਤੋਂ ਤਿੰਨ ਬਣਾਏ ਸੀ ਉਹਨਾਂ ਦਾ ਅਸੀਂ ਤਿੰਨ ਤੋਂ ਇੱਕ ਬਣਾਤਾ। ਫਿਰ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕਿਆ, ਇਹ ਵਾਲਾ ਕੁੰਡਾ ਫਿਰ ਅਸੀਂ ਸਿੱਧਾ ਬੁਣਿਆ, ਫਿਰ ਇੱਕ ਕੁੰਡਾ ਬਗੈਰ ਬੁਣਿਆ ਚੁੱਕਿਆ। ਜਿਹੜੇ ਇੱਕ ਤੋਂ ਤਿੰਨ ਬਣਾਏ ਸੀ ਉਹ ਫਿਰ ਅਸੀਂ ਤਿੰਨ ਤੋਂ ਇੱਕ ਬਣਾਤੇ। ਦੇਖੋ, ਫਿਰ ਇੱਕ ਕੁੰਡਾ ਬਗੈਰ ਬੁਣਿਆ ਚੁੱਕਿਆ, ਫਿਰ ਇੱਕ ਕੁੰਡਾ ਸਿੱਧਾ। ਧਾਗਾ ਅਸੀਂ ਇੱਧਰ ਹੀ ਰੱਖ ਰਹੇ ਹਾਂ। ਇਸ ਪੈਟਰਨ 'ਚ ਸਾਰੀਆਂ ਸਲਾਈਆਂ ਸਿੱਧੀਆਂ ਸਿੱਧੀਆਂ ਹੀ ਪੈਣਗੀਆਂ। ਆ ਦੇਖੋ, ਇੱਕ ਕੁੰਡਾ ਬਗੈਰ ਬੁਣਿਆ ਤੇ ਤਿੰਨਾਂ ਤੋਂ ਬਣਾਏ ਅਸੀਂ ਇੱਕ।
ਫਿਰ ਦੇਖੋ, ਇੱਕ ਕੁੰਡਾ ਬਗੈਰ ਬੁਣਿਆ, ਇਹ ਵਾਲਾ ਕੁੰਡਾ ਸਿੱਧਾ ਤੇ ਲਾਸਟ ਵਾਲਾ ਕੁੰਡਾ ਫਿਰ ਬਗੈਰ ਬੁਣਿਆ ਜਾਂ ਬੁਣ ਲਓ ਧਾਗਾ ਆਪਣੇ ਵੱਲ ਕਰਕੇ, ਕਿਉਂਕਿ ਸਟਿਚ ਵਾਲਾ ਕੁੰਡਾ ਅਸੀਂ ਇਹਨੂੰ ਪੁੱਠਾ ਬੁਣ ਲਵਾਂਗੇ। ਠੀਕ ਹੈ, ਇਹ ਸਾਡੇ ਪੈਟਰਨ ਦੇ ਇੱਕ ਰੋ, ਦੋਨੇ ਰੋ ਕੰਪਲੀਟ ਹੋ ਗਈ। ਬਸ ਇਹੀ ਦੋ ਰੋ ਦਾ ਸਾਡਾ ਪੈਟਰਨ ਹੈ। ਬਹੁਤ ਹੀ ਸੌਖਾ ਤੇ ਅਲੱਗ ਜਿਹਾ ਤੇ ਲੁੱਕ ਇਹਦੀ ਬੜੀ ਹੀ ਵਧੀਆ ਆਊਗੀ। ਤਾਂ ਆਪਾਂ ਫੇਰ ਇਹਨੂੰ ਬਣਾਨੇ ਬਣਾ ਕੇ ਦੇਖ ਲੈਂਦੇ ਵੀ ਕਿੱਦਾਂ ਸ਼ੁਰੂ ਕਰਨਾ ਇਹਨੂੰ। ਫੇਰ ਹੁਣ ਅਸੀਂ ਸ਼ੁਰੂ ਕਰਨਾ ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਦੂਜੇ ਕੁੰਡੇ ਤੋਂ ਅਸੀਂ ਇੱਕ, ਦੋ, ਤਿੰਨ ਬਣਾ ਲਏ। ਫਿਰ ਅਸੀਂ ਇੱਕ ਕੁੰਡਾ ਸਿੱਧਾ, ਇੱਕ, ਦੋ, ਤਿੰਨ ਕੁੰਡੇ ਸਿੱਧੇ।
Paytm ਪਰ ਛੇ।
ਫਿਰ ਅਸੀਂ ਇੱਕ ਤੋਂ ਤਿੰਨ ਕੁੰਡੇ ਬਣਾ ਲੈਣੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਇੱਕ ਤੋਂ ਤਿੰਨ ਕੁੰਡੇ, ਇੱਕ, ਦੋ, ਤਿੰਨ ਤੇ ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਇੱਕ ਤੋਂ ਤਿੰਨ ਕੁੰਡੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਫਿਰ ਸਿੱਧੇ। ਪੂਰੀਆਂ ਸਿੱਧੀ ਸਿੱਧੀ ਰੋ ਪੈਣੀਆਂ ਸਾਰੀਆਂ ਹੀ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਬੜੀ ਹੀ ਜਲਦੀ ਬਣ ਕੇ ਕੰਪਲੀਟ ਹੋ ਜਾਣਾ ਹੈ। ਕੋਈ ਜਾਲੀ ਨਹੀਂ ਹੈ, ਕੁਛ ਨਹੀਂ, ਬਹੁਤ ਹੀ ਸੌਖਾ ਹੈ। ਇੱਕ ਤੋਂ ਤਿੰਨ ਤੇ ਤਿੰਨ ਤੋਂ ਇੱਕ, ਬਸ ਸਾਡਾ ਇਹੀ ਡਿਜ਼ਾਈਨ ਹੈ। ਇੱਕ, ਦੋ, ਤਿੰਨ। ਹਲੋ, ਫਿਰ ਇੱਕ ਵਾਰੀ ਪੁੱਠੀ ਰੋ ਦੇਖ ਲਓ। ਪਹਿਲੇ ਕੁੰਡੇ ਨੂੰ ਐ ਸਟਿਚ ਕਰਕੇ ਧਾਗੇ ਨੂੰ ਅਸੀਂ ਪਿੱਛੇ ਹੀ ਰੱਖਣਾ ਇੱਧਰਲੀ ਸਾਈਡ ਤੇ। ਤਿੰਨ ਦਾ ਇੱਕ, ਜਿਹੜੇ ਅਸੀਂ ਇੱਕ ਤੋਂ ਤਿੰਨ ਬਣਾਏ ਆ ਉਸੇ ਤਿੰਨ ਦਾ ਇੱਕ ਕਰ ਦੇਣਾ। ਇਹਦੇ ਨਾਲ ਵਾਲਾ ਕੁੰਡਾ ਬਗੈਰ ਬੁਣਿਆ, ਇਹ ਵਾਲਾ ਕੁੰਡਾ ਸਿੱਧਾ, ਫਿਰ ਅਸੀਂ ਇੱਕ ਕੁੰਡਾ ਬਗੈਰ ਬੁਣਿਆ, ਫਿਰ ਅਸੀਂ ਤਿੰਨ ਤੋਂ ਇੱਕ। ਬਸ ਇਹੀ ਦੋ ਰੋ ਅਸੀਂ ਵਾਰ-ਵਾਰ ਰਿਪੀਟ ਕਰੀ ਜਾਵਾਂਗੇ ਤੇ ਸਾਡਾ ਪੈਟਰਨ ਬਣ ਕੇ ਹੋ ਜਾਣਾ ਤਿਆਰ। ਤੇ ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਜੇ ਤੁਸੀਂ ਕੋਈ ਹੋਰ ਵੀਡੀਓ, ਕੋਈ ਪੈਟਰਨ, ਕੁਝ ਵੀ ਸਿੱਖਣਾ ਚਾਹੁੰਦੇ ਹੋ, ਪਲੀਜ਼ ਕਮੈਂਟ ਕਰਕੇ ਦੱਸੋ, ਮੈਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗੀ ਜਲਦ ਤੋਂ ਜਲਦ। ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਕਿੱਥੋਂ ਦੇਖ ਰਹੇ ਹੋ, ਕਿਹੜਾ ਸ਼ਹਿਰ, ਕਿਹੜਾ ਤੁਹਾਡਾ ਪਿੰਡ ਤੇ ਕਿਹੜਾ ਹੈ ਦੇਸ਼। ਠੀਕ ਹੈ ਜੀ, ਤਾਂ ਫਿਰ ਇਹਦੀ ਅਸੀਂ ਦੇਖਦੇ ਹਾਂ ਲੁੱਕ ਕਿੱਦਾਂ ਦੀ ਲੱਗਦਾ ਸਾਡਾ ਇਹ ਵਾਲਾ ਡਿਜ਼ਾਈਨ, ਵਧੀਆ ਕਿੰਨਾ ਕੁ ਤੇ ਕਿੰਨਾ ਕੁ ਨਹੀਂ। ਉਹ ਤਾਂ ਤੁਹਾਨੂੰ ਜਦੋਂ ਤੁਸੀਂ ਦੇਖੋਗੇ, ਤੁਸੀਂ ਤਾਂ ਮੈਨੂੰ ਉਦੋਂ ਹੀ ਦੱਸੋਗੇ। ਤੇ ਮੈਂ ਆਪਣਾ ਡਿਜ਼ਾਈਨ ਦੇਖ ਲੈਂਦੀ ਹਾਂ ਵੀ ਮੈਨੂੰ ਕਿੱਦਾਂ ਦਾ ਲੱਗਿਆ ਥੋੜ੍ਹਾ ਜਿਹਾ ਬਣਾ ਕੇ। ਇਹ ਹੈ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੇਗਾ। ਦੇਖੋ, ਇੱਕ ਸਾਈਡ ਹੈ ਤੇ ਦੂਜੀ ਸਾਈਡ ਹੈ, ਤੇ ਤੁਸੀਂ ਇਹਨੂੰ ਐਜ਼ ਏ Reversible ਪੈਟਰਨ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਦੇਖੋ ਦੋਨੇ ਸਾਈਡਾਂ ਵਧੀਆ ਬਣ ਕੇ ਆਈਆਂ। ਇਸ ਸਾਈਡ ਤੋਂ ਇੱਦਾਂ ਦਾ ਲੱਗੇਗਾ ਤੇ ਇਹ ਸਾਈਡ ਇੱਦਾਂ ਦੀ।
ਸਟ੍ਰੈਚੇਬਿਲਟੀ ਇੰਨੀ ਜ਼ਿਆਦਾ ਨਹੀਂ ਹੈ, ਪਰ ਇਹ ਹੈ ਵੀ ਉਹ ਹੈ ਗਫ ਬਹੁਤ ਹੈ। ਆ ਦੇਖੋ ਹੱਥ ਲਗਾ ਕੇ, ਅਗਰ ਤੁਸੀਂ ਜਦੋਂ ਪੈਟਰਨ ਬਣਾਓਗੇ ਤਾਂ ਹੱਥ ਲਗਾ ਕੇ ਤੁਹਾਨੂੰ ਪਤਾ ਲੱਗੇਗਾ, ਮੈਂ ਤੁਹਾਨੂੰ ਦਿਖਾ ਦੱਸ ਰਹੀ ਹਾਂ। ਦੇਖੋ ਬਹੁਤ ਹੀ ਜ਼ਿਆਦਾ ਇਹ ਗਫ ਬਣ ਕੇ ਆਇਆ। ਪਤਲੀ ਜਿਹੀ ਵੂਲ ਨਾਲ ਵੀ ਬਣਾਓਗੇ ਤਾਂ ਵੀ ਤੁਹਾਡਾ ਪੈਟਰਨ ਬਹੁਤ ਗਫ ਬਣ ਕੇ ਆਊਗਾ। ਦੇਖੋ ਕਿਉਂਕਿ ਡਬਲ ਬਣਦਾ ਹੈ। ਦੇਖੋ ਬੈਕ ਸਾਈਡ ਵੀ ਦੇਖੋ, ਅਗਰ ਤੁਸੀਂ ਇਹਨੂੰ ਮਫਲਰ 'ਚ ਪਾਣਾ ਚਾਹੋ ਤਾਂ ਪਾ ਸਕਦੇ ਹੋ, ਕਿਉਂਕਿ ਦੇਖੋ ਇਹ ਵਾਲੀ ਸਾਈਡ ਵੀ ਵਧੀਆ ਲੱਗ ਰਹੀ ਹੈ ਦੇਖੋ, ਤੇ ਇਹ ਤਾਂ ਹੈ ਹੀ ਹੈ। ਫਿਰ ਤਾਂ ਫਿਰ ਬਣਾਓ ਇਹ ਵਾਲਾ ਗਫ ਪੈਟਰਨ, ਬਹੁਤ ਹੀ ਗਫ ਬਣਿਆ ਹੋਇਆ ਪੈਟਰਨ, ਰਿਵਰਸੀਬਲ ਹੈ। ਦੇਖੋ ਦੋਨੇ ਸਾਈਡਾਂ ਤੁਸੀਂ ਇਹਦੀ ਯੂਜ਼ ਕਰ ਸਕਦੇ ਹੋ। ਸਟ੍ਰੈਚੇਬਲ ਨਹੀਂ ਹੈ, ਸਟ੍ਰੈਚੇਬਿਲਟੀ ਇਹਦੀ ਬਹੁਤ ਹੀ ਘੱਟ ਆ। ਦੇਖੋ ਜਿੰਨਾ ਤੁਸੀਂ ਬਣਾਓਗੇ ਇਹ ਪੈਟਰਨ ਉਨਾ ਹੀ ਰਹੇਗਾ। ਥੋੜਾ ਜਿਹਾ ਖੁੱਲ ਸਕਦਾ ਪਰ ਇਹਦੀ ਸਟ੍ਰੈਚੇਬਿਲਟੀ ਜ਼ਿਆਦਾ ਨਹੀਂ ਹੈ, ਸਟ੍ਰੈਚੇਬਲ ਨਹੀਂ ਹੋਏਗਾ ਇਹ। ਤੇ ਇਹ ਜਿਸ ਤਰ੍ਹਾਂ ਜਿੰਨਾ ਤੁਸੀਂ ਬਣਾਓਗੇ, ਅਗਰ ਤੁਸੀਂ, ਕਿਉਂਕਿ ਮਫਲਰ ਆ ਜਿਹੜਾ ਉਹ ਸਾਨੂੰ ਸਟ੍ਰੈਚੇਬਲ ਨਹੀਂ ਚਾਹੀਦੇ ਹੁੰਦੇ, ਜਿੱਦਾਂ ਬਣਿਆ ਉਦਾਂ ਹੀ ਚਾਹੀਦਾ ਹੁੰਦਾ। ਇਸ ਲਈ muffler, shawl, stole, ladies cardigan, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਤੁਸੀਂ ਇਹਨੂੰ ਪਾ ਸਕਦੇ ਹੋ। ਰਿਵਰਸੇਬਲ ਹੈ, ਸਟ੍ਰੈਚੇਬਲ ਨਹੀਂ ਹੈ ਤੇ ਸੌਖਾ ਹੈ, ਬਹੁਤ ਹੀ ਸੌਖਾ ਤੇ ਜਲਦੀ ਬਣਨ ਵਾਲਾ ਤੇ ਗਫ ਹੈ। ਪਤਲੀ ਵੂਲ ਲੈ ਕੇ ਤੁਸੀਂ ਮੋਟੀਆਂ ਸਲਾਈਆਂ ਤੇ ਬਣਾਓਗੇ ਪੈਟਰਨ ਵੀ, ਤੁਹਾਡਾ ਪ੍ਰੋਜੈਕਟ ਵੀ ਜਲਦੀ ਜਲਦੀ ਕੰਪਲੀਟ ਹੋਊਗਾ ਤੇ ਬਣ ਕੇ ਵੀ ਵਧੀਆ ਲੱਗੂਗਾ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੱਕ ਨਵੇਂ ਪੈਟਰਨ ਤੱਕ। ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.